ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹੈ ਨਾਵਲ ਚਾਲੀ ਦਿਨ ਦਾ ਅਗਲਾ ਭਾਗ। ਦਿਨ ਸੋਲ੍ਹਵਾਂ, ਵਿਸ਼ਵਾਸ ਦੀ ਚਮਕ। ਸਿਰਲੇਖ: ਜਿੱਥੇ ਡਰ ਸੀ, ਉੱਥੇ ਹੁਣ ਚਮਕ ਹੈ। ਸਵੇਰ ਦੀ ਧੁੱਪ ਨੀ ਪੀਲੀ ਚਾਦਰ ਵਾਂਗ ਪੈ ਰਹੀ ਸੀ। ਕੇਸਰ ਇੱਕ ਢਾਹੇ ਹੋਏ ਮੰਦਰ ਦੇ ਬਾਹਰ ਬੈਠਾ ਸੀ। ਹੱਥ ਵਿੱਚ ਇੱਕ ਪੁਰਾਣੀ ਤਸਵੀਰ, ਉਹ ਤਸਵੀਰ ਜਿਸ ਵਿੱਚ ਉਹ ਛੋਟਾ ਜਿਹਾ ਲਾਲ ਚਮੜੇ ਵਾਲਾ ਜੁੱਤਾ ਪਾਈ ਬੱਚਾ ਸੀ, ਜਿਸਨੇ ਮਾਂ ਦਾ ਹੱਥ ਫੜਿਆ ਹੋਇਆ ਸੀ। ਕੇਸਰ ਨੇ ਕਿਹਾ, "ਇਹ ਬੱਚਾ ਮੈਂ ਹਾਂ।" ਫ਼ਕੀਰ ਬੋਲਿਆ, "ਹਾਂ, ਤੇ ਇਹ ਵੀ ਤੇਰਾ ਸਭ ਤੋਂ ਵੱਡਾ ਸਬਕ ਸੀ ਕਿ ਤੂੰ ਕਦੇ ਕਮਜ਼ੋਰ ਨਹੀਂ ਸੀ।" ਕੇਸਰ ਨੇ ਕਿਹਾ, "ਪਰ ਮੈਂ ਸਾਰੀ ਉਮਰ ਆਪਣੇ ਆਪ ਤੋਂ ਨਫ਼ਰਤ ਕਰਦਾ ਰਿਹਾ।" ਕੇਸਰ ਨੂੰ ਅਹਿਸਾਸ ਹੁੰਦਾ ਹੈ ਕਿ ਉਸ ਦਾ ਸਭ ਤੋਂ ਵੱਡਾ ਦੁਸ਼ਮਣ ਉਸ ਦਾ ਆਪਣਾ ਡਰ ਸੀ। ਫ਼ਕੀਰ ਨੇ ਕਿਹਾ, "ਤੂੰ ਆਪਣੇ ਆਪ ਉੱਤੇ ਵਿਸ਼ਵਾਸ ਨਹੀਂ ਕੀਤਾ ਕਿਉਂਕਿ ਕਿਸੇ ਹੋਰ ਦੀਆਂ ਅੱਖਾਂ ਤੋਂ ਤੂੰ ਆਪਣੇ ਆਪ ਨੂੰ ਵੇਖਦਾ ਰਿਹਾ। ਹੁਣ ਆਪਣੇ ਆਪ ਦੀ ਅੱਖੋਂ ਵੇਖ, ਕੀ ਤੂੰ ਕਮਜ਼ੋਰ ਲੱਗਦਾ ਹੈ?" ਕੇਸਰ ਨੇ ਕਿਹਾ, "ਮੈਂ ਕਮਜ਼ੋਰ ਨਹੀਂ ਹਾਂ।" ਉਸ ਦੀ ਆਵਾਜ਼ ਕੰਬ ਰਹੀ ਸੀ, ਪਰ ਇਹ ਆਵਾਜ਼ ਡਰ ਦੀ ਨਹੀਂ, ਇੱਕ ਅੰਦਰਲੀ ਤਾਕਤ ਦੀ ਸੀ। ਫ਼ਕੀਰ ਨੇ ਆਖਿਆ, "ਹੁਣ ਹਰ ਰੋਜ਼ ਸਵੇਰੇ ਉੱਠ ਕੇ ਆਪਣੀਆਂ ਅੱਖਾਂ 'ਚੋਂ ਵੇਖਿਆ ਕਰ ਤੇ ਇਹੀ ਵਾਕ ਆਖਿਆ ਕਰ, ਮੈਂ ਮਜ਼ਬੂਤ ਹਾਂ, ਮੈਂ ਸੰਪੂਰਨ ਹਾਂ।" ਉਹ ਰੋਜ਼ਾਨਾ ਦੀ ਸ਼ੁਰੂਆਤ ਨਹੀਂ ਸੀ, ਇਹ ਕੇਸਰ ਦੀ ਵਿਸ਼ਵਾਸ ਦੀ ਨਵੀਂ ਪੈਦਾਇਸ਼ ਸੀ। ਦਿਨ ਸਤਾਰ੍ਹਵਾਂ, ਆਤਮ-ਜਾਗਰੂਕਤਾ। ਸਿਰਲੇਖ: ਸਭ ਤੋਂ ਵੱਡਾ ਸਾਥੀ ਤੂੰ ਖ਼ੁਦ। ਰਾਤ ਨੀਲੀ ਚਾਦਰ ਵਾਂਗ ਫੈਲ ਗਈ ਸੀ। ਚੰਨ ਦੀ ਚਮਕ ਵਿੱਚ ਕੇਸਰ ਆਪਣੀ ਪਿਛਲੀ ਨਸ਼ੇ ਵਾਲੀ ਜ਼ਿੰਦਗੀ ਦੀਆਂ ਰੁਕਾਵਟਾਂ ਨੂੰ ਯਾਦ ਕਰ ਰਿਹਾ ਸੀ। ਸ਼ਰਾਬ, ਦੁੱਖ, ਖ਼ੁਦ ਨਾਲ ਨਫ਼ਰਤ। ਉਹ ਫ਼ਕੀਰ ਕੋਲ ਆਇਆ, ਪਰ ਬੋਲਿਆ ਨਹੀਂ। ਫ਼ਕੀਰ ਨੇ ਪੁੱਛਿਆ, "ਕਿਹੜੀ ਜੰਗ ਚੱਲ ਰਹੀ ਹੈ ਤੇਰੇ ਅੰਦਰ?" ਕੇਸਰ ਨੇ ਕਿਹਾ, "ਮੈਂ ਸਾਰਾ ਕੁਝ ਛੱਡ ਚੁੱਕਾ ਹਾਂ, ਪਰ ਖ਼ੁਦ ਨੂੰ ਨਹੀਂ ਛੱਡ ਸਕਿਆ।" ਫ਼ਕੀਰ ਨੇ ਕਿਹਾ, "ਤੇ ਕਦੇ ਕੋਸ਼ਿਸ਼ ਕੀਤੀ ਖ਼ੁਦ ਨੂੰ ਪੂਰੀ ਤਰ੍ਹਾਂ ਸਮਝਣ ਦੀ? ਜਦ ਤੂੰ ਆਪਣੇ ਪਰਛਾਵੇਂ ਤੋਂ ਡਰਦਾ ਹੈਂ, ਤਦ ਤੂੰ ਆਪਣੇ ਸਾਥੀ ਨੂੰ ਗੁਆ ਬੈਠਦਾ ਹੈਂ।" ਕੇਸਰ ਬੋਲਿਆ, "ਕੀ ਮੇਰਾ ਸਾਥੀ ਮੈਂ ਖ਼ੁਦ ਹੋ ਸਕਦਾ ਹਾਂ?" ਫ਼ਕੀਰ ਨੇ ਕਿਹਾ, "ਤੈਨੂੰ ਖ਼ੁਦ ਤੋਂ ਵੱਧ ਕੇ ਹੋਰ ਕੌਣ ਜਾਣਦਾ ਹੈ? ਜਦ ਤੂੰ ਨਸ਼ਾ ਛੱਡਿਆ ਸੀ, ਹੋਰ ਕੋਈ ਸੀ ਤੇਰੇ ਨਾਲ?" ਕੇਸਰ ਨੇ ਕਿਹਾ, "ਨਹੀਂ।" ਫ਼ਕੀਰ ਬੋਲਿਆ, "ਤਾਂ ਤੂੰ ਕਿਉਂ ਨਹੀਂ ਆਖਦਾ, ਮੈਂ ਆਪਣਾ ਸਾਥੀ ਹਾਂ, ਮੈਂ ਆਪਣਾ ਰਾਖਾ ਹਾਂ?" ਕੇਸਰ ਰਾਤ ਨੂੰ ਆਪਣੀ ਕਾਪੀ ਖੋਲ੍ਹਦਾ ਹੈ। ਪਹਿਲੀ ਵਾਰ ਲਿਖਦਾ ਹੈ, ਮੈਂ ਆਪਣੇ ਆਪ ਨੂੰ ਮਾਫ਼ ਕਰਦਾ ਹਾਂ ਅਤੇ ਮੈਂ ਆਪਣੀ ਦੋਸਤੀ ਕਬੂਲਦਾ ਹਾਂ। ਇਹ ਪਹਿਲੀ ਵਾਰ ਹੈ ਜਦੋਂ ਉਹ ਆਪਣੇ ਆਪ ਨੂੰ ਸਵੀਕਾਰ ਕਰਦਾ ਹੈ।
ਉਹ ਕਾਪੀ ਬੰਦ ਕਰਦਾ ਹੈ, ਪਰ ਅੱਜ ਰਾਤ ਇੱਕ ਨਵਾਂ ਦਰਵਾਜ਼ਾ ਖੁੱਲ੍ਹਦਾ ਹੈ। ਉਸ ਨੇ ਆਪਣੇ ਆਪ ਨੂੰ ਕਬੂਲ ਕਰ ਲਿਆ। ਦਿਨ ਅਠਾਰ੍ਹਵਾਂ ਆਤਮ-ਸਮਰਪਣ। ਸਿਰਲੇਖ: ਜਦ ਤੂੰ ਖ਼ੁਦ ਨੂੰ ਸੌਂਪ ਦਿੰਦਾ, ਆਜ਼ਾਦੀ ਆਉਂਦੀ ਹੈ। ਮੀਂਹ ਹੌਲੀ-ਹੌਲੀ ਪੈ ਰਿਹਾ ਸੀ। ਪਾਣੀ ਦੀ ਇੱਕ ਬੂੰਦ ਕੇਸਰ ਦੇ ਮੱਥੇ 'ਤੇ ਡਿੱਗੀ। ਉਹ ਵੇਖਦਾ ਹੈ, ਅਸਮਾਨ ਖੁੱਲ੍ਹਾ, ਵੇਲਿਆਂ ਦੀ ਤਰ੍ਹਾਂ ਫੈਲਿਆ ਹੋਇਆ। ਫ਼ਕੀਰ ਨੇ ਇੱਕ ਪੱਤਾ ਚੁੱਕ ਕੇ ਉਸ ਨੂੰ ਵਿਖਾਇਆ। ਫ਼ਕੀਰ ਨੇ ਕਿਹਾ, "ਇਹ ਪੱਤਾ ਆਪਣੀ ਮਰਜ਼ੀ ਨਾਲ ਨਹੀਂ ਹਿੱਲਦਾ। ਹਵਾ ਜਿਸ ਪਾਸੇ ਲੈ ਜਾਂਦੀ ਹੈ, ਇਹ ਉੱਥੇ ਹੀ ਚਲਾ ਜਾਂਦਾ ਹੈ। ਫਿਰ ਵੀ ਇਹ ਨਾਰਾਜ਼ ਨਹੀਂ, ਇਹ ਰਜ਼ਾ ਵਿੱਚ ਹੈ।" ਕੇਸਰ ਬੋਲਿਆ, "ਤੇ ਅਸੀਂ?" ਫ਼ਕੀਰ ਬੋਲਿਆ, "ਅਸੀਂ ਹਰ ਪਲ ਜ਼ਿੰਦਗੀ ਨਾਲ ਲੜਦੇ ਹਾਂ। ਨਤੀਜੇ ਉੱਤੇ ਜ਼ੋਰ, ਰਸਤੇ ਨੂੰ ਇਨਕਾਰ। ਪਰ ਜਦ ਤੂੰ ਰਾਜ਼ੀ ਹੋ ਜਾਂਦਾ ਹੈਂ, ਜ਼ਿੰਦਗੀ ਵੀ ਤੇਰੇ ਨਾਲ ਨਰਮ ਹੋ ਜਾਂਦੀ ਹੈ। ਜਿਵੇਂ ਪੱਤਾ ਹਵਾ ਵਿੱਚ ਬਿਨਾਂ ਲੜੇ ਖੜ੍ਹਾ ਰਹਿੰਦਾ, ਤੈਨੂੰ ਵੀ ਜ਼ਿੰਦਗੀ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ।" ਕੇਸਰ ਸਿਰ ਝੁਕਾ ਕੇ ਕਹਿੰਦਾ, "ਪਰ ਕਿਵੇਂ?" ਫ਼ਕੀਰ ਨੇ ਕਿਹਾ, "ਖ਼ੁਦ ਨੂੰ ਵਾਹਿਗੁਰੂ ਦੀ ਰਜ਼ਾ ਵਿੱਚ ਸੌਂਪ ਦੇ। ਨਾ ਲਾਭ ਦੀ ਉਮੀਦ, ਨਾ ਹਾਨੀ ਦਾ ਡਰ। ਜਿਵੇਂ ਤੂੰ ਇੱਕ ਬੋਝ ਵਾਂਗ ਆਪਣਾ ਮੈਂ ਹਵਾ ਵਿੱਚ ਛੱਡ ਦਿੰਦਾ।" ਅੱਜ ਰਾਤ ਕੇਸਰ ਨੇ ਅੱਖਾਂ ਬੰਦ ਕੀਤੀਆਂ, ਦਿਲੋਂ ਕਿਹਾ, "ਜੇ ਮੇਰੇ ਹਿੱਸੇ ਵਿੱਚ ਰੋਸ਼ਨੀ ਹੈ, ਤਾਂ ਮੈਂ ਤਿਆਰ ਹਾਂ। ਜੇ ਹਨੇਰਾ ਹੈ, ਮੈਂ ਉਹ ਵੀ ਮੰਨਦਾ ਹਾਂ।" ਉਸ ਨੇ ਆਪਣਾ ਮਨ ਨਾ ਰੋਕਿਆ, ਨਾ ਦਬਾਇਆ। ਉਸ ਨੇ ਸੌਂਪ ਦਿੱਤਾ। ਅਸਮਾਨ ਵਿੱਚੋਂ ਮੀਂਹ ਹੌਲੀ ਹੋ ਗਿਆ। ਇੱਕ ਤਰ੍ਹਾਂ ਦੀ ਆਜ਼ਾਦੀ ਉਸ ਦੀ ਰੂਹ ਵਿੱਚ ਆ ਉਤਰੀ। ਦਿਨ ਉੱਨੀ ਚੁੱਪ ਦੀ ਆਵਾਜ਼। ਸਿਰਲੇਖ: ਜਿੱਥੇ ਸ਼ਬਦ ਰੁਕਦੇ ਨੇ, ਉੱਥੇ ਅਸਲ ਰਾਹ ਸ਼ੁਰੂ ਹੁੰਦਾ ਹੈ। ਸਵੇਰ ਤੋਂ ਹੀ ਕੇਸਰ ਚੁੱਪ ਸੀ। ਨਾ ਸਵਾਲ, ਨਾ ਜਵਾਬ। ਉਹ ਸਿਰਫ਼ ਇੱਕ ਥਾਂ 'ਤੇ ਬੈਠਿਆ ਰਹਿੰਦਾ। ਥੱਲੇ ਜ਼ਮੀਨ, ਉੱਤੇ ਪੀਲੀਆਂ ਪੱਤੀਆਂ, ਸਾਹ ਹੌਲੀ-ਹੌਲੀ ਚੱਲਦਾ। ਫ਼ਕੀਰ ਨੇ ਕੋਈ ਗੱਲ ਨਹੀਂ ਕੀਤੀ। ਉਸ ਨੇ ਵੀ ਬੱਸ ਕੋਲ ਬੈਠਣਾ ਚੁਣਿਆ। ਦੋਵਾਂ ਦੀ ਚੁੱਪ ਕੋਈ ਬੋਝ ਨਹੀਂ ਸੀ, ਇੱਕ ਚੁੱਪ ਇੱਕ ਦਰਵਾਜ਼ਾ ਸੀ। ਕੇਸਰ ਨੇ ਕਿਹਾ, "ਮੈਂ ਸੋਚਦਾ ਸੀ ਮਨ ਨੂੰ ਕਾਬੂ ਕਰਨਾ ਪਵੇਗਾ, ਪਰ ਉਹ ਆਪਣੇ ਆਪ ਹੀ ਸ਼ਾਂਤ ਹੋ ਗਿਆ।" ਫ਼ਕੀਰ ਮੁਸਕਰਾ ਕੇ ਬੋਲਿਆ, "ਕਦੇ-ਕਦੇ ਤੂੰ ਮਨ ਨਾਲ ਨਹੀਂ, ਮੌਨ ਨਾਲ ਜਿੱਤਦਾ ਹੈਂ।" ਕੇਸਰ ਬੋਲਿਆ, "ਮੈਨੂੰ ਲੱਗ ਰਿਹਾ ਸੀ ਕਿ ਮੈਂ ਗੁੰਮ ਹਾਂ, ਪਰ ਇਸ ਚੁੱਪ ਵਿੱਚ ਮੈਨੂੰ ਆਪਣੀ ਆਵਾਜ਼ ਸੁਣਾਈ ਦਿੱਤੀ।" ਉਸ ਦਿਨ ਕੇਸਰ ਨੇ ਬਿਨਾਂ ਕਿਸੇ ਆਵਾਜ਼, ਬਿਨਾਂ ਕਿਸੇ ਕਾਰਜ, ਸਿਰਫ਼ ਸ਼ਾਂਤ ਬੈਠ ਕੇ ਬਿਤਾਇਆ। ਜਦ ਰਾਤ ਹੋਈ, ਉਹ ਚੰਨ ਨੂੰ ਵੇਖ ਕੇ ਆਖਦਾ, "ਤੂੰ ਕਦੇ ਬੋਲਿਆ ਨਹੀਂ, ਪਰ ਸਦਾ ਮੇਰਾ ਰਾਹ ਚਮਕਾਇਆ।" ਉਸ ਨੂੰ ਸਮਝ ਆ ਗਿਆ ਸੀ, ਕਈ ਵਾਰੀ ਚੁੱਪੀ ਸਿਖਾਉਂਦੀ ਹੈ ਜੋ ਸੈਂਕੜੇ ਸ਼ਬਦ ਨਹੀਂ ਸਿਖਾ ਸਕਦੇ। ਕਈ ਵਾਰ ਮਨ ਨੂੰ ਸ਼ਬਦਾਂ ਨਾਲ ਨਹੀਂ, ਮੌਨ ਨਾਲ ਜਿੱਤਿਆ ਜਾਂਦਾ ਹੈ। ਇਸ ਚੁੱਪ ਵਿੱਚ ਕੇਸਰ ਨੂੰ ਆਪਣੀ ਅੰਦਰਲੀ ਆਵਾਜ਼ ਸੁਣਾਈ ਦਿੰਦੀ ਹੈ। ਉਹ ਸਮਝਦਾ ਹੈ ਕਿ ਚੁੱਪ ਸਭ ਤੋਂ ਵਧੀਆ ਗੁਰੂ ਹੈ। ਦਿਨ ਵੀਹ ਆਤਮ ਅੰਤਰਦ੍ਰਿਸ਼ਟੀ। ਸਿਰਲੇਖ: ਅੰਦਰਲੇ ਦਰਪਣ ਵਿੱਚੋਂ ਤੱਕਣਾ। ਸਵੇਰ ਦੇ ਸੂਰਜ ਦਾ ਚਮਕਣਾ ਜਿਵੇਂ ਕਿਸੇ ਨਵੇਂ ਰੂਪ ਦੀ ਸਲਾਮੀ ਦੇ ਰਿਹਾ ਸੀ। ਕੇਸਰ ਇੱਕ ਪਿੰਡ ਦੀ ਪੁਰਾਣੀ ਖੂਹ ਵਾਲੀ ਥਾਂ 'ਤੇ ਗਿਆ, ਉੱਥੇ ਜਿੱਥੇ ਕਦੇ ਉਹ ਖ਼ੁਦ ਤੋਂ ਡਰਿਆ ਕਰਦਾ ਸੀ। ਖੂਹ ਵਿੱਚ ਪਾਣੀ ਸੀ। ਉਹ ਝਾਤ ਮਾਰਦਾ ਹੈ ਤੇ ਉਸ ਨੂੰ ਉਹ ਆਪਣਾ ਹੀ ਚਿਹਰਾ ਦਿਖਾਈ ਦਿੰਦਾ ਹੈ। ਪਰ ਇਹ ਉਹ ਪੁਰਾਣਾ ਕੇਸਰ ਨਹੀਂ। ਇਹ ਚਿਹਰਾ ਠਹਿਰੇ ਹੋਏ ਸਾਹ ਵਰਗਾ, ਮੌਨ ਵਰਗਾ ਸੀ। ਕੇਸਰ ਆਖਦਾ, "ਇਹ ਮੈਂ ਹਾਂ?" ਫ਼ਕੀਰ ਬੋਲਿਆ, "ਤੂੰ ਆਪਣੇ ਆਪ ਨੂੰ ਕਦੇ ਵੇਖਿਆ ਹੀ ਨਹੀਂ ਸੀ। ਹੁਣ ਜੋ ਤੂੰ ਵੇਖ ਰਿਹਾਂ, ਉਹ ਤੂੰ ਹੈਂ। ਇਹੀ ਤੇਰਾ ਅੰਦਰਲਾ ਦਰਪਣ ਹੈ।" ਕੇਸਰ ਬੋਲਿਆ, "ਇਸ ਦਰਪਣ ਵਿੱਚ ਮੈਨੂੰ ਸਭ ਕੁਝ ਦਿਸ ਰਿਹਾ ਹੈ, ਡਰ ਵੀ, ਬਦਲਾਅ ਵੀ, ਪਿਆਰ ਵੀ।" ਫ਼ਕੀਰ ਬੋਲਿਆ, "ਜਦ ਅੰਦਰ ਦੀ ਅੱਖ ਖੁੱਲ੍ਹ ਜਾਵੇ, ਬਾਹਰ ਦੇ ਰਾਹ ਆਪਣੇ ਆਪ ਸਿੱਧੇ ਹੋ ਜਾਂਦੇ ਨੇ, ਸਾਫ਼ ਹੋ ਜਾਂਦੇ ਨੇ।" ਉਸ ਦਿਨ ਕੇਸਰ ਨੇ ਕੋਈ ਧਿਆਨ ਨਹੀਂ ਕੀਤਾ, ਨਾ ਕੋਈ ਅਭਿਆਸ। ਉਹ ਸਿਰਫ਼ ਜੀ ਰਿਹਾ ਸੀ, ਹੋਸ਼ ਨਾਲ ਜਾਗਦੇ ਹੋਏ, ਜਿਵੇਂ ਕਿਸੇ ਨੇ ਅੰਦਰੋਂ ਕਿਹਾ ਹੋਵੇ, "ਤੂੰ ਰਾਹ ਨਹੀਂ, ਰਾਹੀ ਰਾਹੀ ਵੀ ਤੂੰ ਹੈਂ ਤੇ ਰੋਸ਼ਨੀ ਵੀ ਤੂੰ ਹੈਂ।" ਉਸ ਨੂੰ ਅੱਜ ਇਹ ਅਹਿਸਾਸ ਹੋਇਆ, ਇਹ ਸਾਰੇ ਉਸਦੇ ਅੰਦਰ ਬਣੇ ਨਕਸ਼ੇ ਸਨ, ਜੋ ਹੁਣ ਇੱਕ ਚਾਨਣ ਵਾਲੀ ਜਗ੍ਹਾ ਵਾਂਗ ਚਮਕ ਰਹੇ ਸਨ। ਇੱਥੇ ਸੱਚਾਈ ਦੱਸਦੀ ਹੈ। ਪਿਛਲੇ ਉੱਨੀ ਦਿਨ ਕੋਈ ਸਧਾਰਨ ਦਿਨ ਨਹੀਂ ਸਨ। ਕੇਸਰ ਨੂੰ ਅਹਿਸਾਸ ਹੁੰਦਾ ਹੈ ਕਿ ਪਿਛਲੇ ਉੱਨੀ ਦਿਨ ਉਸਦੇ ਅੰਦਰ ਦੀ ਰੋਸ਼ਨੀ ਨੂੰ ਜਗਾਉਣ ਲਈ ਸਨ। ਪਰ ਉਹ ਸਮਝਦਾ ਹੈ, ਇਹ ਨਾਵਲ ਸਾਨੂੰ ਆਪਣੇ ਆਪ ਨੂੰ ਖੋਜਣਾ ਅਤੇ ਪਛਾਣਨਾ ਸਿਖਾਉਂਦਾ ਹੈ। ਤੁਹਾਨੂੰ ਇਹ ਨਾਵਲ ਕਿਵੇਂ ਦਾ ਲੱਗਿਆ ਤੇ ਕਿਹੜੇ ਦਿਨ ਦੀ ਸਿੱਖਿਆ ਨੇ ਤੁਹਾਡੀ ਸੋਚ ਨੂੰ ਬਦਲਿਆ, ਤੇ ਤੁਸੀਂ ਨੈਕਸਟ ਕਿਹੜਾ ਨਾਵਲ ਜਾਂ ਕਹਾਣੀ ਸੁਣਨਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ।